ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ ਆਪਣੇ ਉੱਤੇ ਹੋਏ ਹਮਲੇ ਬਾਰੇ police ਦੀ ਕਾਰਵਾਈ ਤੇ ਅਸੰਤੁਸ਼ਟੀ ਜਤਾਈ ਹੈ। ਉਹਨਾਂ ਕਿਹਾ ਕਿ ਜੇਕਰ ਇੱਕ ਹਫ਼ਤੇ ਦੇ ਅੰਦਰ ਅੰਦਰ ਪੰਜਾਬ police ਨੇ ਕੇਸ ਸੀ.ਬੀ.ਆਈ ਨੂੰ ਨਾ ਦਿੱਤਾ ਤਾਂ ਉਹ high court ਵਿੱਚ ਅਪੀਲ ਕਰਨਗੇ। ਬਾਬਾ ਢੱਡਰੀਆਂ ਵਾਲਿਆਂ ਨੇ ਕਿਹਾ ਕਿ ਸਰਕਾਰ ਨੂੰ ਹਮਲੇ ਵਿੱਚ ਵਰਤੇ ਗਏ ਲਾਇਸੈਂਸੀ ਹਥਿਆਰਾਂ ਤੋਂ ਘਟਨਾ ਦੇ ਦੋਸ਼ੀਆਂ ਬਾਰੇ ਸਾਰੀ ਜਾਣਕਾਰੀ ਮਿਲ ਚੁੱਕੀ ਹੈ। ਦੂਜੇ ਪਾਸੇ ਸਿੱਖ ਪ੍ਰਚਾਰਕ ਨੇ ਇਹ ਵੀ ਕਿਹਾ ਕਿ ਪੀੜਤ ਤੇ ਦੋਸ਼ੀ ਧਿਰਾਂ ਨੂੰ ਬਰਾਬਰੀ ਦੇ ਦਰਜੇ ਨਾਲ ਨਹੀਂ ਦੇਖਣਾ ਚਾਹੀਦਾ।
ਸਾਰੇ ਜ਼ਿਲ੍ਹਿਆਂ ਦੇ ਵਿੱਚ ਡੀਸੀ ਦਫ਼ਤਰਾਂ ਵਿੱਚ ਸੰਗਤ ਨੇ ਜਾ ਕੇ ਮੰਗ ਪੱਤਰ ਦੇਣੇ ਨੇ। ਉਹਦੇ ਵਿੱਚ ਇਹ ਵੀ ਹੱਥ ਜੋੜ ਕੇ ਕਿਹਾ ਕਿ ਬਹੁਤਾ ਰਸ਼ ਨਾ ਪਵੇ, ਸਿਰਫ ਮੰਨ ਲਓ ਤਿੰਨ ਚਾਰ ਸੌ ਸਿੰਘ ਇਕੱਠਾ ਹੋ ਕੇ ਸਾਰੇ ਡੀਸੀ ਦਫ਼ਤਰਾਂ ਦੇ ਵਿੱਚ ਆਪਣਾ ਮੰਗ ਪੱਤਰ ਦੇਵੇ, ਕੋਈ ਨਾਅਰਾ ਨਾ ਲਾਵੇ, ਕੋਈ ਰੌਲਾ ਨਾ ਪਾਵੇ, ਬਸ ਵਾਹਿਗੁਰੂ ਦਾ ਜਾਪ ਕਰਦੇ ਹੋਏ ਜਾਣ। ਸੀ ਬੀ ਆਈ ਦੀ ਮੰਗ ਵਾਸਤੇ ਮੰਗ ਪੱਤਰ ਡੀਸੀ ਦਫ਼ਤਰਾਂ 'ਚ। ਉਸ ਤੋਂ ਬਾਅਦ ਫਿਰ ਤਕਰੀਬਨ ਅਸੀਂ ਸੱਤ ਅੱਠ ਦਿਨ ਤੱਕ ਦੇਖ ਲਾਂਗੇ। ਜੇ ਇਹਨਾਂ ਨੇ ਸੀ ਬੀ ਆਈ ਨੂੰ ਮਾਰਕ ਨਾ ਕੀਤਾ, ਫਿਰ ਵਕੀਲਾਂ ਨਾਲ ਸਲਾਹ ਕਰਕੇ high court ਵਗੈਰਾ ਵਿੱਚ ਰਿਟ ਵਗੈਰਾ ਪਾਈ ਜਾਏ।
ਜਿਹਨੇ ਲਾਇਸੈਂਸ ਦਿੱਤੇ ਹੋਏ ਨੇ।
ਮੈਂ ਤਾਂ ਇਹ ਦੇਖ ਰਿਹਾ ਜੀ, ਪਹਿਲਾਂ ਬੰਦੇ ਕੌਣ ਨੇ, ਉਹ ਬੰਦੇ ਸਾਹਮਣੇ ਆ ਜਾਣ ਕੌਣ ਨੇ ਅਸਲ ਵਿੱਚ, ਕਿਉਂਕਿ ਪਬਲਿਕ ਨੂੰ ਪਤਾ ਹੈ, ਸੰਗਤ ਨੂੰ ਪਤਾ ਹੈ, ਪਰ ਮੈਂ ਅਜੇ ਤੱਕ ਇਹ ਨਹੀਂ ਕਹਿੰਦਾ ਵੀ ਫਲਾਣੀ ਧਿਰ ਹੈ।
ਜੀ।
ਸੋ ਮੈਂ ਪ੍ਰਸ਼ਾਸਨ ਨੂੰ ਜਾਂ ਮੰਨ ਲਓ ਸੀ ਬੀ ਆਈ ਜਾਂਚ ਕਰੂਗੀ ਤਾਂ ਉਹਦੇ ਵਿੱਚ ਸਾਰਾ ਕੁਛ ਕਲੀਅਰ ਹੋ ਜਾਏਗਾ, ਕੌਣ ਬੰਦੇ ਨੇ, ਕੀ ਕੀਤਾ ਕਿਹਨਾਂ ਨੇ। ਅਤੇ ਜੇ ਸਾਰਾ ਕੁਛ ਸਾਹਮਣੇ ਆ ਤਾਂ ਫਿਰ ਤਾਂ ਕਾਰਵਾਈ ਕਰਨ ਦਾ ਹੱਕ ਬਣਦਾ ਹੀ ਹੈ। ਅਤੇ ਬਾਕੀ ਆਹ ਮੈਂ ਵਿੱਚ ਨਾਲ ਜ਼ਰੂਰ ਕਹਿਣਾ ਚਾਹੁੰਦਾ ਵੀ ਬੈਲੈਂਸ ਨਾ ਕਰੋ ਦੋਨਾਂ ਧਿਰਾਂ ਨੂੰ, ਇੱਕ ਹਮਲਾਵਰ ਧਿਰ ਹੈ, ਇੱਕ ਪੀੜਤ ਧਿਰ ਹੈ। ਪਰ ਜੋ ਅੱਜ ਸਰਕਾਰਾਂ ਵੱਲੋਂ, ਸਮੇਂ ਦੀਆਂ ਸਰਕਾਰਾਂ ਵੱਲੋਂ ਅਤੇ ਗੋਲ ਮੋਲ ਕਰਕੇ ਇਸ ਗੱਲ ਨੂੰ ਬਿਆਨਬਾਜ਼ੀਆਂ ਬਣਾ ਕੇ, ਬਿਆਨਬਾਜ਼ੀਆਂ ਬੰਦ ਕਰੋ। ਪਰ ਮੈਂ ਬਸ ਇਹ ਬੇਨਤੀ ਕਰਦਾ ਕਿ ਜਿਹੜੇ ਸੱਜਣ ਸੁਹਿਰਦ ਨੇ ਔਰ ਇਨਸਾਫ ਪਸੰਦ ਨੇ, ਉਹ ਸੱਚ ਨੂੰ ਸਾਹਮਣੇ ਲੈ ਕੇ ਆਉਣ, ਉਹ ਕਿਸੇ ਇਹਨਾਂ ਨੂੰ ਦੋ ਧਿਰਾਂ ਦਾ ਟਕਰਾਵ ਨਾ ਸਮਝਣ। ਸਾਡੇ ਵੱਲੋਂ ਅੱਜ ਤੱਕ ਨਾ ਕੋਈ ਧੱਕਾ ਕਿਸੇ ਨਾਲ ਕੀਤਾ ਗਿਆ ਅਤੇ ਨਾ ਸਾਡੇ ਹੋਰ ਵੀ ਬੰਦਿਆਂ ਨੂੰ ਕੱਲ੍ਹ ਨੂੰ ਆ ਜਾਣ, ਅਸੀਂ ਤਾਂ ਵੀ ਕਿਸੇ ਨਾਲ ਇੱਦਾਂ ਦਾ ਧੱਕਾ ਨਹੀਂ ਕਰ ਸਕਦੇ। ਦੁ ਦੁਨੀਆ ਭਰ 'ਚ ਜਿੱਥੇ ਵੀ ਜਿਹੜੇ ਜਿਹੜੇ ਵੀ ਇਸ ਮਸਲੇ ਦੇ ਵਿੱਚ ਹਥਿਆਰ ਵਰਤੇ ਗਏ ਨੇ ਔਰ ਜਿਹੜੇ ਬੰਦਿਆਂ ਨੇ ਵਰਤੇ ਨੇ, ਅਸਲ ਦੋਸ਼ੀ ਜਿਹੜੇ ਨੇ, ਅਸਲ ਦੋਸ਼ੀਆਂ ਵੱਲੋਂ ਵਰਤੇ ਹਥਿਆਰ, ਉਹ ਤਾਂ ਫਿਰ ਇਹਨਾਂ ਨੂੰ ਜਦੋਂ ਸਾਹਮਣੇ ਆ ਜਾਣਗੇ ਤਾਂ ਜ਼ਬਤ ਕਰਨੇ ਹੀ ਪੈਣਗੇ, ਲਾਇਸੈਂਸ ਕੈਂਸਲ ਕਰਨੇ ਪੈਣਗੇ। ਵੇਖੋ ਜੀ, ਸ ਧਮਕੀਆਂ ਵੀ ਮੈਨੂੰ ਮਿਲੀਆਂ ਨੇ ਔਰ ਹਮਲਾ ਵੀ ਸਾਡੇ 'ਤੇ ਹੋਇਆ, ਬੰਦਾ ਵੀ ਸਾਡਾ ਕਤਲ ਕੀਤਾ ਗਿਆ, ਉਸ ਤੋਂ ਬਾਅਦ ਵੀ ਧਮਕੀਆਂ ਮਿਲੀਆਂ ਨੇ ਅਤੇ ਮਾਫੀ ਵੀ ਹੁਣ ਮੈਂ ਮੰਗਾਂ।
ਤੁਹਾਨੂੰ ਕੀ ਲੱਗਦਾ?
ਹਾਂਜੀ, ਇਹ ਤਾਂ ਤੁਸੀਂ ਸਗੋਂ ਉਹਨਾਂ ਨੂੰ ਪੁੱਛਣਾ ਚਾਹੀਦਾ ਜੀ, ਪ੍ਰੈਸ ਪ੍ਰੈਸ ਵਾਲਿਆਂ ਨੂੰ ਪੁੱਛਣਾ ਚਾਹੀਦਾ ਵੀ ਤੁਸੀਂ ਇਹ ਕੀ ਕਰ ਰਹੇ ਹੋ, ਵੀ ਇੱਥੇ ਇਹ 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 ਕਿੱਧਰ ਦਾ ਇਨਸਾਫ ਪਿਆ। ਇਹ ਤਾਂ
ਬਸ ਉਹਨਾਂ ਨੂੰ ਪੁੱਛੀਦਾ ਜੀ, ਉਹ ਹਰ ਵਾਰ ਇਹੀ ਕਹਿੰਦੇ ਨੇ ਜੀ ਮੇਰੀ ਟਕਸਾਲ ਦੀ ਦਸਤਾਰ ਦੀ ਗੱਲ ਕਰਦੇ ਆ। ਉਹ ਕਹਿੰਦੇ ਜੀ ਪਹਿਲ ਚਾਰ ਸਾਲ ਪਹਿਲਾਂ ਤੁਹਾਡੇ ਤੋਂ ਹੋਈ ਹੈ।
ਨਹੀਂ ਜੀ, ਮੈਂ ਕਿਸੇ ਨੂੰ ਟਕਸਾਲ ਦੀ ਪੱਗ ਦਸਤਾਰ ਵਾਲੀ ਗੱਲ ਨਹੀਂ ਹੁੰਦੀ, ਉਹਦਾ ਅਰਥ ਉਹ ਜਾਣ ਬੁੱਝ ਕੇ ਗੱਲ ਨੂੰ ਘੁਮਾਉਣਾ ਘੁਮਾਉਣਾ ਚਾਹੁੰਦੇ ਆ। ਅਸੀਂ ਕਿਸੇ ਨੂੰ ਕਹਿੰਦੇ ਹਾਂ, ਤੇਰੇ ਪਿਓ ਦੀ ਪੱਗ ਵੇਖ, ਪਿਓ ਦੀ ਪੱਗ ਦੀ ਲਾਜ ਰੱਖੀ।
ਜੀ
ਇਹਦਾ ਅਰਥ ਇਹ ਹੁੰਦਾ ਵੀ ਪੱਗ ਬੜੀ ਵਧੀਆ, ਤੇਰਾ ਸਿਰ ਠੀਕ ਨਹੀਂ ਜਿਹੜਾ ਵਿੱਚ ਫਿੱਟ ਹੋਇਆ ਪੱਗ ਦੇ।
ਜੀ
ਅਰਥ ਇਹ ਹੈ, ਇਹਨੂੰ ਗੋਲ ਮੋਲ ਕਰਨ ਦੀ ਕੋਸ਼ਿਸ਼, ਪੱਗ ਵਧੀਆ ਤੂੰ ਨਹੀਂ ਵਧੀਆ, ਅਰਥ ਇਹਦਾ ਇਹ ਸੀ, ਗੋਲ ਮੋਲ ਕਰਤੀ ਨਾ ਗੱਲ।
ਜੀ ਜੀ। ਪਰ ਤੁਹਾਨੂੰ ਲੱਗਦਾ ਉਹਨਾਂ ਕੋਲ ਕੋਈ ਮੁੱਦਾ ਹੀ ਨਹੀਂ ਹੈ ਜੀ ਹੁਣ, ਜਿਸ ਤਰੀਕੇ ਨਾਲ ਉਹ ਬਚਣਾ ਚਾਹ ਰਹੇ ਨੇ ਕਿਸੇ ਸ਼ੈ, ਚਾਹੇ ਸਰਕਾਰ ਦੀ ਸ਼ੈ ਹੈ, ਚਾਹੇ ਕਾਸੇ ਦੀ ਸ਼ੈ ਹੈ ਜੀ?
ਦੇਖੋ ਜੀ, ਚਾਹੇ ਜੋ ਮਰਜ਼ੀ ਸ਼ਹਿ ਦੇਈ ਜਾਵੇ, ਕੋਈ ਸ਼ਹਿ ਦੇਈ ਜਾਵੇ, ਜਿੰਨਾ ਹੱਥ ਪੈਰ ਮਾਰਨਗੇ ਓਨਾ ਦਲਦਲ 'ਚ ਹੋਰ ਧੱਸਦੇ ਜਾਣਗੇ। ਅੱਜ ਪਬਲਿਕ ਨੂੰ ਸਭ ਪਤਾ, ਸਭ ਪਤਾ ਵੀ ਸੱਚ ਕੀ ਹੈ। ਅਸੀਂ ਭਾਵੇਂ ਨਾਂ ਨਾ ਲਈਏ ਕੌਣ ਬੰਦੇ ਨੇ, ਪਰ ਪਬਲਿਕ ਨੂੰ ਪਤਾ।
Bureau report, D five news.